ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਹੈ? ਆਹ ਦੇਖੋ ਜੀ, ਆਪਾਂ ਨੇ ਹਵੇਲੀ ਤਿਆਰ ਕਰੀ ਹੈ, ਕੰਮ ਚੱਲ ਰਿਹਾ ਹਵੇਲੀ ਦਾ। ਤੇ ਉੱਪਰ ਮੋਰ, ਪੁਰਾਣਾ ਸਪੀਕਰ ਤੇ ਡਿਜ਼ਾਈਨ ਦੇਖੋ। ਤੇ ਆ ਖਜੂਰਾਂ ਨੇ, ਇਹਦੇ ਆਪਾਂ ਨੇ ਛੱਪਰ ਬਣਾਉਣਾ। ਤੇ ਆਪਣਾ ਗੱਡਾ ਖੜਿਆ ਜੀ, ਗੱਡੇ ਦੇ ਨਾਲ ਇਹ ਠੋਕਰ ਤੇ ਪੁਰਾਣੇ ਦਰਵਾਜ਼ੇ ਤੇ ਉੱਪਰ ਸਟੀਰ ਪਾਏ ਹੋਏ ਨੇ। ਕੁੰਡੇ ਦੇਖੋ ਜੀ ਪਿੱਤਲ ਦੇ। ਤੇ ਜਿਹੜੀ ਫਿਟਿੰਗ ਕਰੀ ਹੋਈ ਹੈ, ਇਹ ਵੀ ਆਪਾਂ ਨੇ ਪੁਰਾਣੀ ਫਿਟਿੰਗ ਕਰੀ ਹੋਈ ਹੈ ਪੂਰੀ, ਪੁਰਾਣੇ ਸੁੱਚ ਨੇ। ਤੇ ਨਾਲ ਦੇ ਨਾਲ ਤੁਸੀਂ ਦੇਖੋ ਪੁਰਾਣੇ ਜੰਦੇ, ਆ ਜੰਦੇ ਦੇਖੋ ਜੀ ਪੁਰਾਣੇ। ਤੇ ਇਹਦੇ ਅੰਦਰ ਸਮਾਨ ਪੁਰਾਣਾ ਵਾਧੂ ਪਿਆ ਹੈ ਆਪਣੇ ਕੋਲ, ਪੁਰਾਣਾ ਸੱਭਿਆਚਾਰ ਸਮਾਨ ਜਿੰਨਾ ਵੀ ਹੈਗਾ, ਪੁਰਾਣਾ ਵਿਰਸਾ ਸਾਂਭਿਆ ਹੋਇਆ ਵੀਰ। ਤੇ ਕਿੱਦਾਂ ਲੱਗੀ ਤੇ ਹਵੇਲੀ ਤਿਆਰ ਹੋ ਰਹੀ ਹੈ ਇੱਥੇ ਆਪਣੇ ਨਾਲੇ ਸ਼ੌਂਕ ਹੈ।